ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਭੱਟੀ, ਪਿੰਡ ਡਸਕਾ, ਜ਼ਿਲ੍ਹਾ ਸੰਗਰੂਰ। ਪਰਮੇਸ਼ਰ ਦਰਬਾਰ ਸਿਹਤ ਸੁਧਾਰ ਮਿਸ਼ਨ ਦੇ ਤਹਿਤ ਅੱਜ ਮੈਂ ਆਪ ਜੀ ਦੇ ਵਿੱਚ ਇੱਕ ਐਸੀ ਛੋਟੀ ਜਿਹੀ ਜਾਣਕਾਰੀ ਤੁਹਾਨੂੰ ਦੇ ਦਿਆਂ। ਕਈ ਫੋਨ ਆਉਂਦੇ ਆ, ਕਈ ਪੁੱਛਦੇ ਆ, ਤਾਂ ਮੈਂ ਦੱਸ ਦਿੰਦਾ ਹਾਂ। ਆਪਣਾ ਕੋਲੇ ਚਿੱਟਾ ਮੋਤੀਆ, ਕਿਸੇ ਨੂੰ ਅੱਖਾਂ ਸੰਬੰਧੀ ਕੋਈ ਰੋਗ ਹੋਵੇ, ਅੱਖ ਸੰਬੰਧੀ ਚਿੱਟਾ ਮੋਤੀਆ, ਕਾਲਾ ਮੋਤੀਆ, ਅੱਖ ਦੇ ਵਿੱਚ ਲਾਲੀ, ਅੱਖ ਦੇ ਵਿੱਚੋਂ ਪਾਣੀ ਡਿੱਗਣਾ, ਨਿਗਾਹ ਕਮਜ਼ੋਰ, ਐਨਕਾਂ ਲੱਗੀਆਂ ਨੇ, ਅੱਖ ਸੰਬੰਧੀ ਕੋਈ ਵੀ ਰੋਗ ਹੈ ਤੁਹਾਨੂੰ, ਜ਼ਿਆਦਾ ਕਾਲਾ ਮੋਤੀਆ, ਚਿੱਟਾ ਮੋਤੀਆ, ਅੱਖ ਦੇ ਵਿੱਚ ਲਾਲੀ ਰਹਿਣਾ, ਪਾਣੀ ਡਿੱਗਣਾ, ਜਾਂ ਫਿਰ ਅੱਖਾਂ 'ਤੇ ਐਨਕਾਂ ਲੱਗੀਆਂ ਨੇ, ਨਿਗਾਹ ਕਮਜ਼ੋਰ ਹੈ, ਅੱਖਾਂ ਦੇ ਸੰਬੰਧੀ ਕੋਈ ਵੀ ਤੁਹਾਨੂੰ ਰੋਗ ਹੈ ਤਾਂ ਇਹਦਾ ਆਪਣੇ ਕੋਲੇ ਪੱਕਾ ਗਰੰਟੀ ਦਾ ਇਲਾਜ ਹੈ। ਕਾਲੇ ਮੋਤੀਏ ਦਾ, ਚਿੱਟੇ ਮੋਤੀਏ ਦਾ ਵੀ ਪੱਕਾ ਗਰੰਟੀ ਦਾ ਇਲਾਜ ਹੈ। ਤੁਸੀਂ ਇੱਕ ਵਾਰੀ ਮੈਨੂੰ ਮਿਲੋ, ਦਵਾਈ ਲਓ, ਅੱਖ 'ਚ ਪਾਉਣ ਵਾਲੀ ਅਸੀਂ ਸਪੈਸ਼ਲ ਬਣਾਉਂਦੇ ਹਾਂ, ਤਾਂ ਤੁਹਾਡਾ ਕਾਲਾ ਮੋਤੀਆ, ਚਿੱਟਾ ਮੋਤੀਆ ਬਿਲਕੁਲ ਠੀਕ ਹੋ ਜਾਊਗਾ। ਕੋਈ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ, ਗਰੰਟੀ ਹੈ ਇਸ ਚੀਜ਼ ਦੀ। ਅੱਖ ਸੰਬੰਧੀ ਕੋਈ ਵੀ ਤੁਹਾਨੂੰ ਰੋਗ ਹੈ, ਨਿਗਾਹ ਦਾ, ਨਿਗਾਹ ਕਮਜ਼ੋਰ ਹੈ, ਪਾਣੀ ਡਿੱਗਦਾ, ਧੁੰਦ ਹੈ, ਜਾਲਾ ਹੈ, ਲਾਲੀ ਹੈ, ਐਨਕਾਂ ਲੱਗੀਆਂ ਨੇ, ਕਾਲਾ ਮੋਤੀਆ, ਚਿੱਟਾ ਮੋਤੀਆ, 100% ਗਰੰਟਡ ਇਲਾਜ ਹੈ ਜੀ ਅੱਖਾਂ ਦਾ। ਤੁਸੀਂ ਸਾਨੂੰ ਮਿਲੋ, ਅੱਖਾਂ 'ਚ ਪਾਉਣ ਵਾਲੀ ਦਵਾਈ ਲਓ, ਆਪਣੀ ਨਬਜ਼ ਚੈੱਕ ਕਰਾਓ, ਤਾਂ ਤੁਹਾਡਾ 100% ਗਰੰਟਡ ਅੱਖ ਦਾ ਕੋਈ ਵੀ ਰੋਗ ਹੈ, ਅਸੀਂ ਗਰੰਟੀ ਲੈਂਦੇ ਹਾਂ, ਬਿਲਕੁਲ ਠੀਕ ਕਰਕੇ ਦੇਵਾਂਗੇ। ਅੱਗੇ ਇਸ ਜਾਣਕਾਰੀ ਨੂੰ ਦਿਓ। ਮੇਰਾ ਪਿੰਡ ਡਸਕਾ ਹੈ, ਜ਼ਿਲ੍ਹਾ ਸੰਗਰੂਰ ਹੈ। ਐਤਵਾਰ ਨੂੰ ਮੈਂ ਪਿੰਡ ਡਸਕੇ ਦੇ ਵਿੱਚ ਮਿਲਦਾ, ਆਪ ਜੀ ਮੈਨੂੰ ਮਿਲ ਸਕਦੇ ਹੋ ਐਤਵਾਰ ਨੂੰ, ਯਾਦ ਰੱਖਿਓ 10 ਵਜੇ ਤੋਂ ਬਾਅਦ ਜਦੋਂ ਮਰਜ਼ੀ ਮੈਨੂੰ ਤੁਸੀਂ ਐਤਵਾਰ ਨੂੰ ਮਿਲ ਸਕਦੇ ਹੋ। ਇਹ ਬੇਨਤੀ ਹੈ ਤੁਹਾਨੂੰ, ਹੋਰਾਂ ਨੂੰ ਅੱਗੇ ਦੱਸੋ ਜਿਨ੍ਹਾਂ ਨੂੰ ਕੋਈ ਅੱਖ ਦੀ ਪ੍ਰੋਬਲਮ ਹੋਵੇ ਤਾਂ ਉਹ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।